ਇਹ ਐਕਚੁਅਲੀ ਨਾ ਜੀ, ਇਹ ਕਲਾਕਾਰੀ ਆ। ਜੇ ਤੁਸੀਂ 20,000 ਦਾ ਚੈੱਕ ਦੇ ਕੇ ਤੁਸੀਂ ਇੱਕ ਦਿਖਾਵਾ ਕਰਕੇ, ਉਹਨਾਂ ਨੇ ਕਿਹਾ ਸੀ ਦੀਵਾਲੀ ਤੋਂ ਪਹਿਲਾਂ ਅਸੀਂ ਹਰੇਕ ਨੂੰ ਮੁਆਵਜ਼ਾ ਦੇਵਾਂਗੇ। ਦੀਵਾਲੀ 'ਚ ਕੀ ਦਿਨ ਰਹਿ ਗਏ ਅੱਜ? ਕਿਸੇ ਨੂੰ ਮੁਆਵਜ਼ਾ ਅੱਜ ਦੱਸੋ ਵੀ ਕਿੰਨੇ 4 ਲੱਖ ਹੜ੍ਹ ਪੀੜਤ ਨੇ ਕਿ ਮੁਆਵਜ਼ਾ ਮਿਲ ਗਿਆ? ਅਸੀਂ ਇਹ ਗੱਲ ਕਹਿੰਦੇ ਆ ਵੀ ਮੁਆਵਜ਼ਾ ਜਿਹੜੇ ਵਿਚਾਰੇ, ਮੈਂ ਦੇਖ ਕੇ ਆਇਆ ਘਰ, ਤੁਹਾਨੂੰ ਸਾਰਿਆਂ ਨੂੰ ਪਤਾ ਕਿ 4 ਲੱਖ ਏਕੜ ਤੋਂ ਜ਼ਿਆਦਾ ਜਿਹੜੀ ਖੇਤੀ ਆ ਉਹ ਤਬਾਹ ਹੋ ਚੁੱਕੀ ਆ। 4 ਲੱਖ ਹੀ ਲੋਕਾਂ ਨੂੰ ਹੜ੍ਹਾਂ ਨੇ ਪ੍ਰਭਾਵਿਤ ਕੀਤਾ, ਉਸ ਤੋਂ ਵੀ ਜ਼ਿਆਦਾ 2500 ਪਿੰਡ ਤਬਾਹ ਹੋ ਗਏ। ਲਗਭਗ ਪੰਜਾਬ ਦਾ ਹਰੇਕ ਜ਼ਿਲ੍ਹਾ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ। 55 ਮੌਤਾਂ ਵੀ ਹੋ ਗਈਆਂ। ਇੱਥੋਂ ਤੱਕ ਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ, ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਕਾਪੀਆਂ ਕਿਤਾਬਾਂ ਤੱਕ ਵੀ ਰੁੜ ਗਈਆਂ। ਪਰ ਸਭ ਤੋਂ ਜਿਹੜਾ ਚਿੰਤਾ ਦਾ ਵਿਸ਼ਾ ਕਿ ਮੌਸਮ ਵਿਭਾਗ ਨੇ ਵੀ 2 ਮਹੀਨੇ ਪਹਿਲਾਂ ਇਹ ਵਾਰਨਿੰਗ ਇਸ਼ੂ ਕਰਤੀ ਸੀ ਵੀ ਇਸ ਸਾਲ ਜਿਹੜਾ ਮੌਸਮ ਆ, ਇਹਦੇ ਵਿੱਚ ਮੀਂਹਾਂ ਦੀ ਤਾਦਾਦ ਜ਼ਿਆਦਾ ਹੋਏਗੀ, ਜ਼ਿਆਦਾ ਮੀਂਹ ਆਉਣਗੇ। ਪਰ ਪੰਜਾਬ ਸਰਕਾਰ ਨੇ ਉਹਦਾ ਕੋਈ ਵੀ ਇੰਤਜ਼ਾਮ ਨਹੀਂ ਕੀਤਾ। ਸੈਂਟਰ ਸਰਕਾਰ ਨੇ ਪੈਸੇ ਭੇਜੇ ਪਹਿਲਾਂ, ਜਿਵੇਂ ਕਿ ਤੁਹਾਨੂੰ ਪਤਾ ਕਿ ਹੜ੍ਹ ਆਉਣ ਤੋਂ ਪਹਿਲਾਂ ਆਪਾਂ ਨਦੀਆਂ ਨਾਲੇ ਸਾਫ਼ ਕਰਨ ਲਈ ਪੈਸੇ ਆਉਂਦੇ ਆ, ਕੋਈ ਪਰਵਾਹ ਨਹੀਂ ਕੀਤੀ, ਕੋਈ ਨਦੀ ਕੋਈ ਨਾਲਾ ਸਾਫ਼ ਨਹੀਂ ਹੋਇਆ। ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ, ਉੱਥੇ ਤੂੰ ਤੂੰ ਮੈਂ ਮੈਂ ਹੋਈ ਜੀ, ਆਹ ਨਾਲੇ ਸਿਰਫ ਟੈਂਡਰ ਲੱਗੇ ਆ, ਨਾਲੇ ਨਹੀਂ ਸਾਫ਼ ਹੋਏ। ਇਹਨਾਂ ਨੇ ਐਸਟੀਮੇਟ ਭੇਜਤਾ ਜਦੋਂ ਹੜ੍ਹ ਆਏ ਕਿ 20,000 ਕਰੋੜ ਰੁਪਇਆ ਸਾਨੂੰ ਚਾਹੀਦਾ। ਤੁਰੰਤ ਹੀ ਕੇਂਦਰ ਸਰਕਾਰ, ਜਿਹਦੇ 'ਚ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਨੇ ਆਪਣੇ ਖੇਤੀਬਾੜੀ ਮੰਤਰੀ ਜਿਹੜੇ ਸ਼ਿਵਰਾਜ ਚੌਹਾਨ ਜੀ ਨੇ ਕੇਂਦਰ ਦੇ, ਉਹਨਾਂ ਨੂੰ ਭੇਜਿਆ। ਜਦੋਂ ਉਹਨਾਂ ਨੇ 20,000 ਕਰੋੜ ਦਾ ਕਿਹਾ ਵੀ ਸਾਡਾ ਨੁਕਸਾਨ ਹੋਇਆ, ਉਹ ਇੱਥੇ ਆ ਕੇ ਆਏ, ਉਹਨਾਂ ਨੇ ਐਸਟੀਮੇਟ ਲਾਇਆ। ਉਹਦੇ ਤੁਰੰਤ ਜਦੋਂ ਉਹਨਾਂ ਨੇ ਆਪਦਾ ਐਸਟੀਮੇਟ ਭੇਜਿਆ ਕਿ ਪੰਜਾਬ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ, ਪ੍ਰਧਾਨ ਮੰਤਰੀ ਸਾਹਿਬ ਵਿਦੇਸ਼ ਦੇ ਦੌਰੇ ਤੇ ਸੀ, ਇੱਕਦਮ ਅਗਲੇ ਦਿਨ ਹੀ ਪੰਜਾਬ 'ਚ ਆਏ। ਪੰਜਾਬ ਦਾ ਹੜ੍ਹ ਪੀੜਤ ਜਿਹਨੇ ਹੜ੍ਹਾਂ ਦੇ ਵਿੱਚ ਆਏ ਸੀ ਜ਼ਿਲ੍ਹੇ ਗੁਰਦਾਸਪੁਰ, ਮੈਂ ਵੀ ਉੱਥੇ ਸੀ, ਪਠਾਨਕੋਟ, ਸਾਰੇ ਉਹ ਜ਼ਿਲ੍ਹਿਆਂ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਦੌਰਾ ਕੀਤਾ। ਉਹਨਾਂ ਨੇ ਤੁਰੰਤ 1600 ਕਰੋੜ ਰੁਪਏ ਦੀ ਰਾਹਤ ਵੀ ਮਨਜ਼ੂਰ ਕੀਤੀ, ਕਿਉਂਕਿ ਜਦੋਂ ਪੰਜਾਬ ਦੇ ਮੌਜੂਦਾ ਚੀਫ ਸੈਕਟਰੀ ਸਾਹਿਬ ਨੇ ਦੱਸਿਆ, ਉਹਨਾਂ ਨੇ ਮੀਟਿੰਗ ਲਈ, ਉਹਦੇ 'ਚ ਕਿਹਾ ਵੀ 599, 13,299, 13,299 ਕਰੋੜ ਦਾ ਨੁਕਸਾਨ ਉਹਨਾਂ ਨੇ ਦੱਸਿਆ, ਜਿਹੜਾ ਇਹਨਾਂ ਨੇ ਪਹਿਲਾਂ 20,000 ਕਰੋੜ ਦਾ ਕਿਹਾ ਸੀ। ਪ੍ਰਧਾਨ ਮੰਤਰੀ ਸਾਹਿਬ ਹੁਣ ਦੁਬਾਰਾ ਫਿਰ ਕੱਲ੍ਹ ਫਿਰ ਸਾਡੇ ਸ਼ਿਵਰਾਜ ਚੌਹਾਨ ਜੀ, ਜਿਹੜੇ ਕੇਂਦਰੀ ਮੰਤਰੀ ਨੇ, ਉਹ ਫਿਰ ਦੌਰਾ ਕਰਨ ਆਏ। ਇਹਨਾਂ ਨੇ 16,000 ਘਰਾਂ ਦੀ ਇੱਕ ਲਿਸਟ ਭੇਜੀ ਕਿ ਜਿਨ੍ਹਾਂ ਦੇ ਗਰੀਬਾਂ ਦੇ ਘਰ ਢਹਿ ਗਏ ਨੇ, ਖਤਮ ਹੋ ਗਏ ਨੇ। ਉਹਨਾਂ ਨੇ ਇੱਕਦਮ ਕੇਂਦਰ ਸਰਕਾਰ ਨੇ 1,60,000 ਰੁਪਇਆ ਤੁਰੰਤ ਮਨਜ਼ੂਰ ਕਰਕੇ ਕਿ ਜਿਹੜੇ 16,000 ਘਰ ਆ ਉਹਨਾਂ ਨੂੰ ਦਿੱਤਾ ਜਾਵੇ। ਉਸ ਤੋਂ ਬਾਅਦ ਜਦੋਂ ਕੱਲ੍ਹ ਆਏ ਸ਼ਿਵਰਾਜ ਚੌਹਾਨ ਜੀ, ਇਹਨਾਂ ਨੇ ਫਿਰ 32,604 ਘਰਾਂ ਦਾ ਇੱਕ ਹੋਰ ਲਿਸਟ ਦਿੱਤੀ। ਉਹਨਾਂ ਨੇ ਮੌਕੇ ਤੇ ਹੀ ਸੈਂਕਸ਼ਨ ਕਰਕੇ ਕਿਹਾ ਕਿ 1,60,000 ਦੇ ਹਿਸਾਬ ਨਾਲ ਅਸੀਂ ਜਿਹਦਾ ਘਰ ਗਰੀਬ ਦਾ ਘਰ ਢਹਿਆ ਉਹਨੂੰ ਦਿੱਤਾ ਜਾਊਗਾ। ਇਹ ਮੈਂ ਜਾਣਕਾਰੀ ਇਸ ਕਰਕੇ ਦੇ ਰਿਹਾ ਕਿ ਜਿਹੜੇ 14,000 ਘਰ ਪਹਿਲਾਂ ਸੀ ਉਹਨਾਂ ਦੇ ਹਿਸਾਬ ਦੇ ਨਾਲ ਵੀ, ਜਿਹੜੇ ਹੁਣ 32,000 ਘਰ ਦਿੱਤੇ ਗਏ ਆ ਉਹਨਾਂ ਦੇ ਹਿਸਾਬ ਨਾਲ ਵੀ, ਮੈਂ ਦੋ ਚਾਰ ਚੀਜ਼ਾਂ ਪੁੱਛਣੀਆਂ ਚਾਹੁੰਦਾ ਕਿ ਜੋ 1,60,000 ਰੁਪਇਆ ਉਹਨਾਂ ਨੇ 36,604 ਘਰਾਂ ਦਾ ਦਿੱਤਾ ਔਰ 64 74 ਕਰੋੜ ਰੁਪਇਆ ਕੱਲ੍ਹ ਜਿਹੜੇ ਕੇਂਦਰੀ ਖੇਤੀ ਮੰਤਰੀ ਨੇ ਸ਼ਿਵਰਾਜ ਚੌਹਾਨ ਜੀ, ਉਹ ਇਹ ਕਹਿ ਕੇ ਗਏ ਨੇ ਵੀ 76,000 ਕਰੋੜ, 74 ਕਰੋੜ ਰੁਪਏ ਅਸੀਂ ਹੋਰ ਦੇ ਰਹੇ ਹਾਂ, ਜਿਹੜਾ ਕਿ ਹੁਣ ਕਣਕ ਦੇ ਬੀਜ ਲਈ ਚਾਹੀਦਾ। ਸੋ ਸੈਂਟਰ ਵੱਲੋਂ ਕੋਈ ਕਮੀ ਨਹੀਂ। ਮੈਂ ਸਿਰਫ ਇਹ ਦੋ ਚਾਰ ਸਵਾਲ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਅਸੀਂ ਹਰੇਕ ਜ਼ਿਲ੍ਹੇ ਜਾ ਕੇ ਪੁੱਛਣਾ ਚਾਹੁੰਦੇ ਹਾਂ, ਜਿਹਦੇ ਵਿੱਚ ਹੋਇਆ ਕਿ SDRF ਦਾ 12,000 ਕਰੋੜ ਰੁਪਏ ਦਾ ਕੋਈ ਹਿਸਾਬ ਕਿਤਾਬ ਨਹੀਂ ਅੱਜ ਤੱਕ। ਤੁਹਾਡੇ ਮੀਡੀਆ ਰਾਹੀਂ ਵੀ ਸਵਾਲ ਪੁੱਛੇ ਗਏ ਨੇ, ਚੈਨਲਾਂ ਰਾਹੀਂ ਵੀ ਸਵਾਲ ਪੁੱਛੇ ਗਏ ਨੇ, ਵਿਧਾਨ ਸਭਾ 'ਚ ਵੀ ਸਵਾਲ ਪੁੱਛੇ ਗਏ ਨੇ। ਅਸੀਂ ਕਹਿੰਦੇ ਉਹਦਾ ਵਾਈਟ ਪੇਪਰ ਇਸ਼ੂ ਕਰ ਦਿਓ, ਉਹ ਦੱਸੇ ਵੀ ਪੈਸਾ ਕਿੱਥੇ ਗਿਆ, 1600 ਕਰੋੜ ਰੁਪਏ ਇੱਕ ਆਈ ਗਿਆ। ਸੋ ਜੋ ਵੀ ਕੀਤਾ, ਇਹ ਸਾਰੀ ਚੀਜ਼ਾਂ ਦੇ ਵਾਸਤੇ ਮੈਂ ਇਹੀ ਅਖੀਰ ਦੇ ਵਿੱਚ ਤੁਹਾਡੇ ਨਾਲ ਇਹੀ ਅੱਜ ਚਰਚਾ ਤੁਹਾਡੇ ਨਾਲ ਕਰਨ ਆਏ ਆ ਕਿ ਜਿਵੇਂ ਮੌਸਮ ਵਿਭਾਗ ਨੇ ਕਿਹਾ ਕਿ ਜਿਹੜੇ ਬੰਨ੍ਹ ਨੇ ਉਹ ਕਮਜ਼ੋਰ ਨੇ, ਬੰਨ੍ਹਾਂ ਨੂੰ ਮਜ਼ਬੂਤ ਕੀਤਾ ਜਾਵੇ। SDRF ਦਾ 12,000 ਕਰੋੜ ਕਿੱਥੇ ਗਿਆ, ਉਹਦਾ ਹਿਸਾਬ ਦਿੱਤਾ ਜਾਵੇ। ਜਿਹੜਾ ਹੜ੍ਹਾਂ ਦੀ ਮੌਸਮ ਵਿਭਾਗ ਨੇ ਸਭ ਤੋਂ ਪਹਿਲਾਂ ਚੇਤਾਵਨੀ ਦਿੱਤੀ, ਤਾਂ ਇਵੈਕੂਏਸ਼ਨ ਪਲਾਨ ਪੰਜਾਬ ਗੌਰਮੈਂਟ ਦਾ ਕਿੱਥੇ ਆ? ਔਰ ਜਿਹੜੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਹੜ੍ਹ ਪੀੜਤਾਂ ਦੇ ਪਰਿਵਾਰਾਂ ਲਈ ਮੁਆਵਜ਼ਾ ਕਿੱਥੇ ਆ? ਸੋ ਅੱਜ ਸਰਕਾਰ ਜਿਹੜੀ ਸੁੱਤੀ ਪਈ ਆ, ਅਸੀਂ ਸਰਕਾਰ ਨੂੰ ਜਗਾਉਣ ਲਈ ਔਰ ਪੰਜਾਬ ਦੇ ਲੋਕਾਂ ਲਈ ਚਟਾਨ ਵਾਂਗੂ ਖੜੇ ਹਾਂ ਕਿ ਕਿਸੇ ਤਰੀਕੇ ਵੀ ਕੇਂਦਰ ਦੇ ਵੱਲੋਂ ਕੋਈ ਇਸ ਵੱਲ ਘਾਟ ਨਹੀਂ, ਪਰ ਪੰਜਾਬ ਸਰਕਾਰ ਦਾ ਇਸ ਦੇ ਵੱਲ ਕੋਈ ਧਿਆਨ ਨਹੀਂ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਤਾਂ ਸਿਰਫ ਇਹੀ ਕਹਿਣਾ ਰਹਿ ਗਿਆ, ਹੜ੍ਹ ਦਾ ਪਾਣੀ ਤਾਂ ਸੁੱਕ ਜਾਵੇਗਾ, ਪਰ ਪੰਜਾਬ ਦੇ ਲੋਕਾਂ ਦਾ ਦੁੱਖ ਨਹੀਂ ਸੁੱਕਿਆ। ਪੰਜਾਬ ਦੇ ਲੋਕ ਦੁਖੀ ਆ। ਇਦੂੰ ਭਾਰੀ ਕਦੇ ਹੜ੍ਹ ਨਹੀਂ ਆਏ, ਪਰ ਪੰਜਾਬ ਸਰਕਾਰ ਦੀ ਨਾਕਾਮੀ ਜਿਹੜੀ ਆ, ਉਹਦਾ ਅਸੀਂ ਜਵਾਬ ਮੰਗਦੇ ਆ। ਪੰਜਾਬ ਸਰਕਾਰ ਨੂੰ ਉਹਦਾ ਜਵਾਬ ਦੇਣਾ ਪਏਗਾ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ।
ਸਾਹਿਬ, ਇੱਕ ਪਿੱਛੇ ਜਿਹੇ ਰਿਪੋਰਟ ਆਈ ਸੀ ਕਿ ਜਿਹੜਾ BBMB ਦੇ ਵੱਲੋਂ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਜਾਂ ਭਾਖੜਾ ਬਿਆਸ ਡੈਮ ਜੋ ਬਣਿਆ ਹੋਇਆ, ਉਹਦੀ ਪੂਰੀ ਸਮਰੱਥਾ ਦਾ 25% ਤੱਕ ਉਹਦੇ ਵਿੱਚ ਮਲਬਾ ਭਰ ਚੁੱਕਿਆ। ਕੀ ਕੇਂਦਰ ਸਰਕਾਰ ਉਸ ਚੀਜ਼ ਦੀ ਸਫਾਈ ਦੇ ਲਈ ਕੋਈ ਪ੍ਰਬੰਧ ਕਰੇ?
ਦੇਖੋ, ਮੈਂ ਕਹਿਣਾ ਚਾਹੁੰਦਾ ਦੇਖੋ, ਗੱਲ ਇਹ ਆ ਕਿ BBMB ਦੀ ਗੱਲ ਕਰਦੇ ਹੋ, ਰਾਵੀ ਦੀ ਗੱਲ ਕਰਦੇ ਹੋ, ਹਰੇਕ ਜਿਹੜੇ ਦਰਿਆ ਨੇ ਜਾਂ ਨਾਲੇ ਨੇ, ਕੇਂਦਰ ਸਰਕਾਰ ਵੱਲੋਂ ਪਹਿਲੇ ਹੀ ਪੈਸੇ ਆਉਂਦੇ ਵੀ ਸਫਾਈ ਕੀਤੀ ਜਾਵੇ।
ਫਿਊਚਰ ਵਿੱਚ ਜੀ ਕੋਈ ਸਮੱਸਿਆ ਨਾ।
ਸੋ BBMB ਦੀ ਜਿਹੜੀ ਮੈਂ ਪਹਿਲਾਂ ਗੱਲ ਸ਼ਾਇਦ ਕਹਿ ਚੁੱਕਿਆ ਜਾਂ ਮੈਂ ਫਿਰ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਜਦੋਂ ਇਹ ਸਾਰੇ ਦਰਿਆਵਾਂ ਦੇ ਵਿੱਚ ਪਾਣੀ ਭਰਿਆ ਗਿਆ ਸੀ, 2 ਜਾਂ 3 ਮਹੀਨੇ ਪਹਿਲਾਂ ਜੇ ਹੌਲੀ ਹੌਲੀ ਪਾਣੀ ਕੱਢੀ ਜਾਂਦੇ ਤਾਂ ਜਿਹੜੇ 130 ਆਪਣੇ ਬੰਨ੍ਹ ਆ ਉਹ ਟੁੱਟੇ ਨੇ, ਉਹ ਟੁੱਟਦੇ ਨਾ, ਇੰਨਾ ਜ਼ਿਆਦਾ ਜ਼ੋਰ ਨਾਲ ਪਾਣੀ ਆਉਂਦਾ ਨਾ। ਇਹਨਾਂ ਨੇ ਕੋਈ ਵੀ ਜਿਹੜੀ ਆ ਪਹਿਲਾਂ ਮੌਕੇ ਤੇ ਪੰਜਾਬ ਸਰਕਾਰ ਨੇ 2 ਮਹੀਨੇ 3 ਮਹੀਨੇ ਪਹਿਲਾਂ ਜਦੋਂ ਆਪਾਂ ਹੜ੍ਹ ਦੀ ਮੀਟਿੰਗਾਂ ਹੁੰਦੀਆਂ ਨੇ ਕਿ ਕਿਹੜੇ ਨਾਲ ਆਪਾਂ ਨੂੰ ਪਤਾ ਕਿ ਜਿਹੜੇ ਸੇਮ ਦੇ ਨਾਲੇ ਵੀ ਆ, ਉਹਨਾਂ 'ਚ ਦਰਖਤ ਪੈਦਾ ਹੋ ਜਾਂਦੇ ਆ, ਉਹਨਾਂ 'ਚ ਵੱਡੀ ਬੇਲ ਪੈਦਾ ਹੋ ਜਾਂਦੀ ਆ, ਜਿਹੜੀ ਇਹ ਕਹਿੰਦੇ ਆ ਨਰੇਗਾ ਦੇ ਵਰਕਰ ਵਿਚਾਰੇ, ਨਰੇਗਾ ਦੇ ਵਰਕਰ ਉਹਨੂੰ ਨਹੀਂ ਕੱਢ ਸਕਦੇ, ਉਹਨੂੰ ਸਪੈਸ਼ਲੀ ਜਿਹੜੇ ਆਪਣੇ ਮਸ਼ੀਨਾਂ ਦੇ ਰਾਹੀਂ ਉਹ ਸਾਫ਼ ਕਰਨੇ ਪੈਂਦੇ ਆ, ਜਿਹਦੇ 'ਚ ਪੰਜਾਬ ਸਰਕਾਰ ਫੇਲ ਹੋਈ ਆ। ਸੋ ਅਸੀਂ ਇਹੀ ਵਾਰ-ਵਾਰ ਕਹਿੰਦੇ ਆ ਕਿ ਅਸੀਂ ਹੜ੍ਹ ਪੀੜਤਾਂ ਦੇ ਨਾਲ ਖੜੇ ਆ, ਅਸੀਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਅੱਜ ਮੈਂ ਇੱਥੇ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਰਕਾਰ ਜ਼ਿੰਮੇਵਾਰ ਆ, ਉਹਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ ਔਰ ਉਹਨੂੰ ਜਵਾਬ ਦੇਣਾ ਚਾਹੀਦਾ।
ਸਰ, ਢਿੱਲੋਂ ਸਾਹਿਬ, ਇੱਕ ਸਵਾਲ ਹੋਰ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਹਿਮਾਚਲ ਤੇ ਰਾਜਸਥਾਨ ਦੀ ਪੱਕੀ ਜਿਹੜੀ ਹੈ ਮੈਂਬਰਸ਼ਿਪ ਨੂੰ ਲੈ ਕੇ ਗੱਲ ਸਾਹਮਣੇ ਆ ਰਹੀ ਹੈ ਕਿ ਕੋਈ ਰਿਪੋਰਟ ਪੇਸ਼ ਕੀਤੀ ਜਾ ਰਹੀ ਹੈ। ਤੁਸੀਂ ਪੰਜਾਬ BJP ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਸ ਦਾ ਪੱਖ?
ਦੇਖੋ, ਇਹਦੇ 'ਚ ਜਿਹੜੀ ਮੈਨੇਜਮੈਂਟ ਦਾ ਨਾ ਪੰਜਾਬ ਦਾ ਵੱਡਾ ਹਿੱਸਾ, ਦੇਖੋ ਇਹਦੇ